ਹੈਗਾ ਜੀ, ਇੱਕ ਪ੍ਰੈਸ ਕਾਨਫਰੰਸ ਅੱਜ ਕੀਤੀ ਜਾਂਦੀ ਆ ਅ, ਪਵਨ ਕੰਬੋਜ ਦੇ ਵੱਲੋਂ। ਉਹ ਅ, ਪਿੰਡ ਜਿਹੜਾ ਅ,
ਰੋਮਲ।
ਰੋਮਾ।
ਰੋਮਾ ਵਾਲਾ ਹੈ, ਉੱਥੋਂ ਦਾ ਇੱਕ ਮਸਲਾ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤੁਹਾਡੀ ਸ਼ਹਿ ਤੇ ਉੱਥੇ ਕੋਈ ਚਾਰ ਕਨਾਲਾਂ ਜ਼ਮੀਨ ਦੇ ਵਿੱਚ ਫਸਲ ਹੈਗੀ ਸੀ, ਉਹ ਵਢਾਈ ਗਈ ਆ। ਆਰੋਪ ਜਿਹੜੇ ਲੱਗੇ ਆ, ਮਾਮਲਾ ਪੂਰਾ ਹੈ ਕੀ?
ਦੇਖੋ, ਜਿਹੜਾ ਇਹ ਮੇਰੇ ਆਉਣ ਤੋਂ ਪਹਿਲਾਂ ਦਾ ਇਹ ਇੱਕ ਮੁਕੱਦਮਾ ਦਰਜ ਹੈ, ਇੱਕ ਸੌ ਤੀਹ ਬਟਾ ਪੱਚੀ, ਚਾਰ ਦਸ ਪੱਚੀ ਦਾ ਮੁਕੱਦਮਾ ਦਰਜ ਹੈ। ਇਹ ਮੁਨਸ਼ੀ ਰਾਮ ਵੱਲੋਂ ਮੁਕੱਦਮਾ ਦਰਜ ਕਰਵਾਇਆ ਗਿਆ, ਆਪਣੇ ਬੇਟੇ ਦੇ ਖਿਲਾਫ ਹੀ ਕਰਵਾਇਆ ਗਿਆ, ਓਮ ਪ੍ਰਕਾਸ਼ ਦੇ ਖਿਲਾਫ।
ਹੂੰ। ਜੀ।
ਜਿਹੜਾ ਇਹਨਾਂ ਦਾ ਮੈਂ ਮੌਕਾ ਦੇਖਣ ਗਿਆ ਸੀਗਾ ਮੁਕੱਦਮੇ ਦੀ ਤਫਤੀਸ਼ ਦੇ ਸੰਬੰਧ 'ਚ, ਔਰ ਮੌਕਾ ਦੇਖਿਆ ਮੈਂ ਦੋਨਾਂ ਧਿਰਾਂ ਦਾ, ਉੱਥੋਂ ਬਿਆਨਾਤ ਲਿਖੇ। ਉਸ ਤੋਂ ਬਾਅਦ ਅਸੀਂ ਵਾਪਸ ਆ ਗਏ ਹਾਂ। ਫਿਰ ਉਹਨਾਂ ਨੇ ਮੈਨੂੰ ਜਿਹੜਾ ਸਾਹਮਣੇ ਘਰ ਦੇ ਜਗ੍ਹਾ ਸੀ, ਇਹਨਾਂ ਦਾ ਝੋਨਾ ਖੜਾ ਸੀ, ਉਹਦੇ ਵਿੱਚ ਓਮ ਪ੍ਰਕਾਸ਼ ਨੇ ਕਿਹਾ ਸੀ ਵੀ ਮੈਂ ਇਹ ਝੋਨਾ, ਮੈਂ ਇਹਨਾਂ ਨੂੰ ਪੁੱਛਿਆ ਵੀ ਬੀਜ ਬਿਜਾਈ ਕਿਹਨੇ ਕੀਤੀ ਹੈ? ਓਮ ਪ੍ਰਕਾਸ਼ ਨੇ ਕਿਹਾ ਵੀ ਮੈਂ ਬੀਜਿਆ ਜੀ ਤੇ ਕਬਜ਼ਾ ਵੀ ਮੇਰਾ ਹੀ ਹੈ ਜੀ।
ਹੂੰ।
ਫਿਰ ਅਸੀਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਇਹ ਤੁਸੀਂ ਜਿਹਨੇ ਬੀਜਿਆ ਉਹੀ ਵੱਢੂਗਾ।
ਹੂੰ।
ਬਾਕੀ ਇਹਨਾਂ ਦਾ ਥੋੜ੍ਹਾ ਜਿਹਾ ਨਾ ਪਾਈਪ ਦੇ ਸੰਬੰਧੀ ਕੋਈ ਘਰੇਲੂ ਪਹਿਲਾਂ ਦਾ ਪੁਰਾਣਾ ਚੱਲ ਰਿਹਾ ਮਸਲਾ, ਤੇ ਮੈਂ ਤਾਂ ਇਹਨਾਂ ਨੂੰ ਪਰਸੋਂ ਵੀ ਅ, ਪਰਵਾਨਾ ਲਿਖਤੀ ਨੋਟ ਕਰਾਉਣ ਲਈ ਭੇਜਿਆ ਸੀ ਆਪਣੇ ਇਹਨੂੰ ਆਪਣੇ ਨੂੰ ਮੁਨਸ਼ੀ ਰਾਮ ਨੂੰ, ਪਰ ਇਹ ਇੱਥੇ ਆਏ ਨਹੀਂ।
ਹੂੰ।
ਮੇਰੇ ਕੋਲ ਪਰਵਾਨੇ ਤੇ ਰਿਪੋਰਟ ਕਰ ਰਹੇ ਆ ਵੀ ਆਪਣੇ ਵੀ ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਆ।
ਹੂੰ।
ਮੈਂ
ਸਰ, ਉਹ ਕਹਿੰਦੇ ਵੀ DSP ਸਾਹਿਬ ਜਦੋਂ ਅ, ਫਸਲ ਵਢਾਉਣ ਆਏ ਆ, ਨਾਲ ਉਹਨਾਂ ਦੇ ਕੋਈ ਗੁੰਡੇ ਵੀ ਸੀਗੇ ਕੋਈ ਨੌਜਵਾਨ।
ਨਹੀਂ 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 ਨਹੀਂ, ਮੈਂ ਫਸਲ ਨਹੀਂ ਵਢਾਈ ਗੀ, ਨਾ ਸੀ ਸਾਡੇ ਕੋਲ, ਸਾਡੇ 'ਚ ਕੋਈ ਵੀ ਉੱਥੇ ਸੀਗਾ।
ਹੂੰ।
ਮੈਂ ਸਿਰਫ ਮੁਕੱਦਮੇ ਦੀ ਤਫਤੀਸ਼ ਦੇ ਸੰਬੰਧ 'ਚ ਗਿਆ ਉੱਥੇ।
ਹੂੰ।
ਦੋਨਾਂ ਪਾਰਟੀਆਂ ਦੇ ਮੈਂ ਇੱਥੇ ਬਿਆਨਾਤ ਲਿਖੇ ਆ, ਹੋਰ ਇਸ ਤੋਂ ਇਲਾਵਾ ਕੋਈ ਨਹੀਂ। ਬਾਕੀ ਮੈਂ ਅਜੇ ਤਫਤੀਸ਼ ਦੇ ਅਜੇ ਇਨਵੈਸਟੀਗੇਸ਼ਨ ਅਸੀਂ ਚੱਲ ਰਹੀ ਹੈ ਸਾਡੀ, ਮੈਂ ਕੋਈ ਉਹ ਸਿੱਟੇ ਤੇ ਨਹੀਂ ਪਹੁੰਚਿਆ ਉਹਦੇ ਤੇ।
ਹੂੰ।
ਤੇ ਫਿਰ ਤੁਹਾਡੇ ਤੇ ਸਰ ਕਿਉਂ ਇਲਜ਼ਾਮ ਲਗਾ- ਲਗਾਏ ਗਏ ਨੇ ਇਸ ਤਰ੍ਹਾਂ ਦੇ?
ਦੇਖੋ, ਹੁਣ ਇਹ ਤਾਂ ਮੈਂ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਤੇ ਪਰ ਬਿਲਕੁਲ ਬੇਬੁਨਿਆਦ ਗੱਲਾਂ ਕਰ ਰਹੇ ਨੇ ਉਹ।
ਹੂੰ।
ਸਰ, ਇੱਕ ਉਹ ਇਹ ਵੀ ਕਹਿ ਰਹੇ ਕਿ ਇੱਕ ਬੰਦੇ ਨੂੰ ਕਸਟਡੀ ਵਿੱਚ ਨਜਾਇਜ਼ ਰੱਖਿਆ ਹੋਇਆ ਵੈਰੋਕੀ ਥਾਣੇ 'ਚ।
ਹਾਂ, ਉਹ ਮੈਨੂੰ ਮੈਂ ਅੱਜ ਐਸਐਚਓ ਨਾਲ ਗੱਲ ਕੀਤੀ ਸੀ ਪਰਮਜੀਤ ਨਾਲ।
ਹੂੰ।
ਮੈਂ ਕਿਹਾ ਵੀ ਜਿਹੜਾ ਉਹ ਜੱਸਾ ਜਸਵੰਤ ਸਿੰਘ, ਉਹਦਾ ਕੀ ਮਸਲਾ, ਮੈਂ ਤਾਂ ਕਿਹਾ ਨਹੀਂ ਕਿਸੇ ਨੂੰ।
ਹੂੰ।
ਉਹ ਕਹਿੰਦੇ ਵੀ ਇਹ ਜਿਹੜੇ ਪੰਪ ਵਾਲੇ ਆ ਰਜਿੰਦਰ ਸਿੰਘ, ਉਹਨਾਂ ਦਾ ਕੋਈ ਉਹਨਾਂ ਵੱਲੋਂ ਕੰਪਲੇਂਟ ਕੀਤੀ ਹੋਈ, ਉਹਦੇ ਸੰਬੰਧ 'ਚ ਕਹਿੰਦੇ ਬੁਲਾ ਕੇ ਲਿਆਂਦਾ ਸੀ।
ਹੂੰ।
ਪਰ ਜਦੋਂ ਉਹਨਾਂ ਨਾਲ ਗੱਲ ਹੋਈ ਹੈ ਸਰ, ਉਹ ਕਹਿੰਦੇ ਵੀ ਜਿਹੜਾ ਜਿਹਦਾ ਨਾਂ ਲੈਂਦੇ ਨੇ ਵੀ ਇਹਨਾਂ ਵੱਲੋਂ ਕੰਪਲੇਂਟ ਹੈ, ਉਹ ਵੀ ਮੌਕੇ ਤੇ ਬੁਲਾਇਆ ਤੇ ਉਹ ਕਹਿੰਦੇ ਵੀ ਅਸੀਂ ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਕੀਤੀ। ਕੱਲ ਕੱਲ ਵੀ ਫੜਨ ਗਿਆ ਸੀ ਉਦੋਂ ਅ, ਥਾਣੇਦਾਰ ਲੈ ਕੇ ਨਹੀਂ ਆਇਆ ਤੇ ਅੱਜ ਫਿਰ ਸਵੇਰੇ ਲੈ ਕੇ ਆਏ।
ਨਹੀਂ, ਮੈਨੂੰ ਮੈਨੂੰ ਤਾਂ ਐਸਐਚਓ ਦੇ ਦੱਸਣ ਮੁਤਾਬਕ ਵੀ ਉਹਨਾਂ ਨੇ ਕੰਪਲੇਂਟ ਕੀਤੀ ਹੈ ਲਿਖਤੀ,
ਜੀ।
ਹੂੰ।
ਤਾਂ ਕਰਕੇ ਉਹਨੂੰ ਉੱਥੇ ਲੈ ਕੇ ਆਏ। ਮੇਰੇ ਤਾਂ ਧਿਆਨ 'ਚ ਵੀ ਨਹੀਂ ਜੱਸਾ ਕੌਣ ਆ ਕੌਣ ਨਹੀਂ, ਮੇਰੇ ਤਾਂ ਨਾ ਹੀ ਕੰਪਲੇਂਟ ਕਰਤਾ ਤਾਂ ਮੈਨੂੰ ਪਤਾ ਵੀ ਉਹਨਾਂ ਨੇ ਕੀਤੀ ਹੈ ਜਾਂ ਨਹੀਂ ਕੀਤੀ। ਪਰ ਮੈਂ
ਸਰ, ਇੱਕ ਉਹ ਇਹ ਵੀ ਕਹਿੰਦੇ ਆ ਜਿਹੜਾ ਮਾਮਲਾ ਦਰਜ ਹੈਗਾ ਹਨਾ, ਅਹ, ਉਹਨਾਂ ਦੇ ਵੱਲੋਂ, ਮੁੰਸ਼ੀ ਰਾਮ ਵੱਲੋਂ ਜਾਂ ਪਵਨ ਕੰਬੋਜ ਦੇ ਵੱਲੋਂ, ਉਹਦੇ ਜੋ ਕਹਿੰਦੇ ਜਿਹੜੇ ਆਰੋਪੀ ਹੈਗੇ ਆ ਉਹ ਅਹ, ਖੁੱਲ੍ਹੇਆਮ ਘੁੰਮ ਰਹੇ ਆ, ਉਹਨਾਂ ਨੂੰ ਗ੍ਰਿਫਤਾਰ ਨਹੀਂ
ਹੂੰ
ਕੋਈ ਕਾਰਵਾਈ ਨਹੀਂ ਹੋਈ।
ਕੀਤਾ ਜਾ ਰਿਹਾ ਔਰ ਉਹਨਾਂ ਦੇ ਵੱਲੋਂ ਹੀ ਦੁਬਾਰੇ ਧਮਕਾਇਆ ਜਾ ਰਿਹਾ ਹੈ ਜਾਂ ਜਿਹੜਾ ਇਹਨਾਂ ਦਾ
ਨਹੀਂ, ਇਹੋ ਜਿਹੀ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਦੋਨਾਂ ਧਿਰਾਂ ਨੂੰ ਆਪਣੇ ਕੋਲੇ ਬੁਲਾ ਰਿਹਾ। ਇੱਕ ਧਿਰ ਮੇਰੇ ਕੋਲੇ ਆ ਗਈ, ਦੂਸਰੀ ਨੂੰ ਵੀ ਬੁਲਵਾ ਬੁਲਾ ਰਹੇ ਹਾਂ ਅਸੀਂ। ਮੈਂ ਅੱਜ ਫਿਰ ਰੀਡਰ ਨੂੰ ਮੈਂ ਕਿਹਾ ਦੁਬਾਰਾ ਪਰਵਾਨਾ ਭੇਜ ਕੇ ਇਹਨਾਂ ਨੂੰ ਬੁਲਾਓ।
ਹੂੰ।
ਪਹਿਲੇ ਉੱਥੇ ਉਹਨਾਂ ਨੇ ਰਿਪੋਰਟ ਕਰਤੀ ਸੀ ਵੀ ਹਾਰਟ ਦੀ ਪ੍ਰੋਬਲਮ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਦੁਬਾਰਾ ਕਹਿ ਦਿਓ ਇਹਨਾਂ ਨੂੰ ਦੁਬਾਰਾ ਆ ਜਾਣ। ਪਰ ਅਜੇ ਅਸੀਂ ਕੋਈ ਨਤੀਜੇ ਤੇ ਨਹੀਂ ਪਹੁੰਚੇ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੂੰ। ਹੂੰ।
ਜੋ ਵੀ ਹੋਊਗਾ ਔਨ ਮੈਰਿਟ ਕਰਾਂਗੇ।
ਮਤਲਬ ਜਿਹੜੇ ਤੁਹਾਡੇ ਤੇ ਇਲਜ਼ਾਮ ਅ, ਲਗਾਏ ਜਾ ਰਹੇ ਨੇ, ਤੁਸੀਂ ਕਹਿ ਰਹੇ ਹੋ ਕਿ ਉਹ ਸਾਰੇ ਬੇਬੁਨਿਆਦ।
ਬੇਬੁਨਿਆਦ, ਬਿਲਕੁਲ।
ਬਿਲਕੁਲ। ਠੀਕ ਹੈ।